ਇੱਕ ਪਿਓ ਧੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਗ੍ਰਿਫਤਾਰ ਕੀਤਾ ਗਿਆ ਹੈ California ਦੀ ਰੀਟੇਲ ਥੈਫਟ ਬਸਟ ਦੇ ਦੌਰਾਨ। California ਹਾਈਵੇ ਪੈਟਰੋਲ ਦੀ Organised Retail Theft Task Force ਆ, ਉਹਨਾਂ ਨੇ ਕਹਿੰਦੇ ਵੀ ਇੱਕ ਸਰਚ ਵਾਰੰਟ ਸਰਵ ਕੀਤਾ ਸੀ ਐਲਏ ਦੇ ਘਰ ਦੇ ਵਿੱਚ, ਜਿੱਥੇ ਇਵੈਂਚੁਅਲੀ ਉਹਨਾਂ ਨੂੰ ਚੋਰੀ ਕੀਤਾ ਹੋਇਆ ਸਮਾਨ, ਜਿਸ ਨੂੰ ਬਾਅਦ ਦੇ ਵਿੱਚ ਓਪਨ ਏਅਰ ਮਾਰਕੀਟ ਦੇ ਵਿੱਚ ਵੇਚਣ ਲਈ ਵਰਤਿਆ ਜਾਂਦਾ ਸੀ, ਰੱਖਿਆ ਜਾਂਦਾ ਸੀ, ਉਹ ਉਹਨਾਂ ਨੇ ਫੜਿਆ ਆ। ਇਹ ਫੈਂਸ ਆਪਰੇਸ਼ਨ ਦਾ ਲੀਡਰ ਸੀ, ਉਸ ਦਾ ਨਾਮ ਹੋਜ਼ੇ ਕੁਆਡਰਾ, ਇਕਤਾਲੀ ਸਾਲਾਂ ਦਾ ਸੀ। ਉਸ ਨੂੰ ਕਹਿੰਦੇ ਵੀ ਘਰੇ ਜਿਹੜੇ ਆ ਅਫਸਰਾਂ ਨੇ ਗ੍ਰਿਫਤਾਰ ਕੀਤਾ। ਚਾਰ ਲੱਖ ਤੋਂ ਵੱਧ ਕੀਮਤ ਦਾ ਚੋਰੀ ਦਾ ਸਮਾਨ, ਜਿਸ ਤੇ ਡਿਜ਼ਾਈਨਰ ਪਰਸ, ਸ਼ੂਜ਼, ਪਰਫਿਊਮ ਜਿਹੜੇ ਆ ਉਸ ਤੇ ਜਿਹੜੇ ਉਹ ਨਾਲ ਫੜੇ ਗਏ ਹੈਗੇ ਆ। ਸੋ ਇਨਵੈਸਟੀਗੇਟਰਸ ਨੇ ਜਿਹੜਾ ਉਹ ਦੱਸਿਆ ਵੀ ਉਹ ਉਹ ਦੋ ਸਸਪੈਕਟ ਆ, ਉਹਨਾਂ ਦਾ ਪਿੱਛਾ ਕਰ ਰਹੇ ਸੀ, ਜਿਸ ਤੋਂ ਹੀ ਇਹ ਹੋਜ਼ੇ ਦੇ ਬਾਰੇ ਉਹਨਾਂ ਨੂੰ ਪਤਾ ਲੱਗਾ ਹੈ। ਨਾਲ ਹੀ ਅਠਾਈ ਸਾਲਾਂ ਦੀ ਉਸ ਦਿਨ ਉਸ ਹੋਜ਼ੇ ਦੀ ਜਿਹੜੀ ਕੁੜੀ ਆ ਪੋਆਲਾ, ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਆ। ਸੋ ਕਹਿੰਦੇ ਵੀ ਜਿਹੜੇ ਬੂਸਟਰਸ ਉਹ ਲੋਕ ਹੁੰਦੇ ਆ ਜਿਹੜੇ ਸਮਾਨ ਚੋਰੀ ਕਰਦੇ ਆ ਤੇ ਇਸ ਚੋਰੀ ਕੀਤੇ ਸਮਾਨ ਨੂੰ ਇਹਨਾਂ ਤੱਕ ਪਹੁੰਚਾਉਂਦੇ ਆ ਤੇ ਇਹ ਅੱਗੇ ਓਪਨ ਏਅਰ ਮਾਰਕੀਟਸ ਦੇ ਵਿੱਚ ਵੇਚਦੇ ਹੈਗੇ ਆ, ਜਿਨ੍ਹਾਂ ਨੂੰ ਫੈਂਸ ਆਖ ਦਿੱਤਾ ਜਾਂਦਾ ਹੈਗਾ ਆ। ਚੌਦਾਂ ਅਗਸਤ ਨੂੰ ਐਨਾਹਾਈਮ ਦੇ ਘਰ ਦੇ ਵਿੱਚੋਂ ਇਹ ਗ੍ਰਿਫਤਾਰ ਕੀਤਾ ਗਿਆ। ਇਹਨਾਂ ਉੱਤੇ ਦੋ felony count grand theft, stolen property ਦੇ, felony count organised retail theft ਦੇ, ਚਾਰ ਮਿਸਡਿਮੀਨਰ ਕਾਊਂਟ ਸ਼ਾਪਲਿਫਟਿੰਗ ਦੇ, ਸਾਢੇ ਨੌ ਸੌ ਡਾਲਰ ਦੀ ਵੈਲਿਊ ਤੋਂ ਘੱਟ ਵਾਲੇ, ਜਿਹੜੇ ਸਾਢੇ ਨੌ ਸੌ ਡਾਲਰ ਵਾਲੀ ਚੋਰੀ ਚੋਰੀ ਆਪਾਂ ਜਿਹਨੂੰ ਆਖਦੇ ਆ, ਫੈਲਨੀ ਕਾਊਂਟ ਮੈਨੂਫੈਕਚਰ ਤੇ ਸੇਲ ਆਫ ਕਾਊਂਟਰਫੀਟ ਮਾਰਕ, ਉਹ ਜਿਹੜੇ ਇਸ ਦੇ ਉੱਤੇ ਲਾਏ ਗਏ ਹੈਗੇ ਆ। ਸੋ ਸੀਐਚਪੀ ਦੀ ਜਿਹੜੀ ਇਹ ਆਰਗੇਨਾਈਜ਼ਡ ਰੀਟੇਲ ਥੈਫਟ ਟੀਮ ਆ, ਉਹ ਕਾਫੀ ਐਕਟਿਵ ਇਸ ਟਾਈਮ ਚੱਲ ਰਹੀ ਹੈ। ਉਹਨਾਂ ਨੇ ਇਸ ਤੋਂ ਪਹਿਲਾਂ ਵੀ ਕਈ ਮਿਲੀਅਨਸ ਆਫ ਡਾਲਰ ਦੀ ਚੋਰੀ ਕੀਤੀ ਪ੍ਰਾਪਰਟੀ ਸਮੇਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਆ। ਇੱਕ ਪਿਓ ਧੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਗ੍ਰਿਫਤਾਰ ਕੀਤਾ ਗਿਆ ਹੈ California ਦੀ ਰੀਟੇਲ ਥੈਫਟ ਬਸਟ ਦੇ ਦੌਰਾਨ। California ਹਾਈਵੇ ਪੈਟਰੋਲ ਦੀ Organised Retail Theft Task Force ਆ, ਉਹਨਾਂ ਨੇ ਕਹਿੰਦੇ ਵੀ ਇੱਕ ਸਰਚ ਵਾਰੰਟ ਸਰਵ ਕੀਤਾ ਸੀ ਐਲਏ ਦੇ ਘਰ ਦੇ ਵਿੱਚ, ਜਿੱਥੇ ਇਵੈਂਚੁਅਲੀ ਉਹਨਾਂ ਨੂੰ ਚੋਰੀ ਕੀਤਾ ਹੋਇਆ ਸਮਾਨ, ਜਿਸ ਨੂੰ ਬਾਅਦ ਦੇ ਵਿੱਚ ਓਪਨ ਏਅਰ ਮਾਰਕੀਟ ਦੇ ਵਿੱਚ ਵੇਚਣ ਲਈ ਵਰਤਿਆ ਜਾਂਦਾ ਸੀ, ਰੱਖਿਆ ਜਾਂਦਾ ਸੀ, ਉਹ ਉਹਨਾਂ ਨੇ ਫੜਿਆ ਆ। ਇਹ ਫੈਂਸ ਆਪਰੇਸ਼ਨ ਦਾ ਲੀਡਰ ਸੀ, ਉਸ ਦਾ ਨਾਮ ਹੋਜ਼ੇ ਕੁਆਡਰਾ, ਇਕਤਾਲੀ ਸਾਲਾਂ ਦਾ ਸੀ। ਉਸ ਨੂੰ ਕਹਿੰਦੇ ਵੀ ਘਰੇ ਜਿਹੜੇ ਆ ਅਫਸਰਾਂ ਨੇ ਗ੍ਰਿਫਤਾਰ ਕੀਤਾ। ਚਾਰ ਲੱਖ ਤੋਂ ਵੱਧ ਕੀਮਤ ਦਾ ਚੋਰੀ ਦਾ ਸਮਾਨ, ਜਿਸ ਤੇ ਡਿਜ਼ਾਈਨਰ ਪਰਸ, ਸ਼ੂਜ਼, ਪਰਫਿਊਮ ਜਿਹੜੇ ਆ ਉਸ ਤੇ ਜਿਹੜੇ ਉਹ ਨਾਲ ਫੜੇ ਗਏ ਹੈਗੇ ਆ। ਸੋ ਇਨਵੈਸਟੀਗੇਟਰਸ ਨੇ ਜਿਹੜਾ ਉਹ ਦੱਸਿਆ ਵੀ ਉਹ ਉਹ ਦੋ ਸਸਪੈਕਟ ਆ, ਉਹਨਾਂ ਦਾ ਪਿੱਛਾ ਕਰ ਰਹੇ ਸੀ, ਜਿਸ ਤੋਂ ਹੀ ਇਹ ਹੋਜ਼ੇ ਦੇ ਬਾਰੇ ਉਹਨਾਂ ਨੂੰ ਪਤਾ ਲੱਗਾ ਹੈ। ਨਾਲ ਹੀ ਅਠਾਈ ਸਾਲਾਂ ਦੀ ਉਸ ਦਿਨ ਉਸ ਹੋਜ਼ੇ ਦੀ ਜਿਹੜੀ ਕੁੜੀ ਆ ਪੋਆਲਾ, ਉਸ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਆ। ਸੋ ਕਹਿੰਦੇ ਵੀ ਜਿਹੜੇ ਬੂਸਟਰਸ ਉਹ ਲੋਕ ਹੁੰਦੇ ਆ ਜਿਹੜੇ ਸਮਾਨ ਚੋਰੀ ਕਰਦੇ ਆ ਤੇ ਇਸ ਚੋਰੀ ਕੀਤੇ ਸਮਾਨ ਨੂੰ ਇਹਨਾਂ ਤੱਕ ਪਹੁੰਚਾਉਂਦੇ ਆ ਤੇ ਇਹ ਅੱਗੇ ਓਪਨ ਏਅਰ ਮਾਰਕੀਟਸ ਦੇ ਵਿੱਚ ਵੇਚਦੇ ਹੈਗੇ ਆ, ਜਿਨ੍ਹਾਂ ਨੂੰ ਫੈਂਸ ਆਖ ਦਿੱਤਾ ਜਾਂਦਾ ਹੈਗਾ ਆ। ਚੌਦਾਂ ਅਗਸਤ ਨੂੰ ਐਨਾਹਾਈਮ ਦੇ ਘਰ ਦੇ ਵਿੱਚੋਂ ਇਹ ਗ੍ਰਿਫਤਾਰ ਕੀਤਾ ਗਿਆ। ਇਹਨਾਂ ਉੱਤੇ ਦੋ felony count grand theft, stolen property ਦੇ, felony count organized retail theft ਦੇ, ਚਾਰ ਮਿਸਡਿਮੀਨਰ ਕਾਊਂਟ ਸ਼ਾਪਲਿਫਟਿੰਗ ਦੇ, ਸਾਢੇ ਨੌ ਸੌ ਡਾਲਰ ਦੀ ਵੈਲਿਊ ਤੋਂ ਘੱਟ ਵਾਲੇ, ਜਿਹੜੇ ਸਾਢੇ ਨੌ ਸੌ ਡਾਲਰ ਵਾਲੀ ਚੋਰੀ ਚੋਰੀ ਆਪਾਂ ਜਿਹਨੂੰ ਆਖਦੇ ਆ, ਫੈਲਨੀ ਕਾਊਂਟ ਮੈਨੂਫੈਕਚਰ ਤੇ ਸੇਲ ਆਫ ਕਾਊਂਟਰਫੀਟ ਮਾਰਕ, ਉਹ ਜਿਹੜੇ ਇਸ ਦੇ ਉੱਤੇ ਲਾਏ ਗਏ ਹੈਗੇ ਆ। ਸੋ ਸੀਐਚਪੀ ਦੀ ਜਿਹੜੀ ਇਹ ਆਰਗੇਨਾਈਜ਼ਡ ਰੀਟੇਲ ਥੈਫਟ ਟੀਮ ਆ, ਉਹ ਕਾਫੀ ਐਕਟਿਵ ਇਸ ਟਾਈਮ ਚੱਲ ਰਹੀ ਹੈ। ਉਹਨਾਂ ਨੇ ਇਸ ਤੋਂ ਪਹਿਲਾਂ ਵੀ ਕਈ ਮਿਲੀਅਨਸ ਆਫ ਡਾਲਰ ਦੀ ਚੋਰੀ ਕੀਤੀ ਪ੍ਰਾਪਰਟੀ ਸਮੇਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈਗਾ ਆ।